ਗਿੱਦੜਬਾਹਾ ਇਲੈਕਸ਼ਨ ਦਾ ਵੀ ਬਾਹਲਾ ਕੰਮ ਉਲਝਿਆ ਪਿਆ, ਕੀ ਚੱਕਰ ਹੈ ਯਾਰ?
ਗਿੱਦੜਬਾਹੇ ਦੇ ਤਾਂ ਅਸਲ ਵਿੱਚ ਜੇ ਤੂੰ ਸਹੀ ਪੁੱਛੇ ਨਾ ਹੁਣ, ਜਿਵੇਂ ਉਹ ਅੱਗੇ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਹੁੰਦੇ ਆ ਕਿ ਤੰਦ ਨਹੀਂ ਉਲਝਿਆ ਤਾਣੀ ਉਲਝ ਗਈ, ਹੁਣ ਤਾਂ ਤਾਣੀ ਉਲਝ ਗਈ।
ਹਾਂ,
ਬਾਹਲਾ ਤਗੜਾ, ਬਾਹਲਾ ਟਫ ਮੁਕਾਬਲਾ ਹੋਣਾ। ਹੋ ਸਕਦਾ ਵੀ ਪੰਜਾਬ ਦੇ ਮੰਤਰੀ ਨਹੀਂ, ਕੇਂਦਰ ਦੇ ਮੰਤਰੀਆਂ ਨੂੰ ਵੀ ਗਲੀਆਂ 'ਚ ਵੋਟਾਂ ਮੰਗਣੀਆਂ ਪੈਣ ਆ ਕੇ।
ਮਤਲਬ ਇੱਥੇ ਸੈਂਟਰ ਦਾ ਕੋਈ ਮੰਤਰੀ
ਸੈਂਟਰ ਦੇ ਬੰਦੇ ਮੰਤਰੀ ਆਉਣਗੇ, ਬੰਦੇ ਨਹੀਂ ਆਉਂਦੇ, ਮੰਤਰੀ।
ਗਿੱਦੜਬਾਹੇ ਦੀਆਂ ਗਲੀਆਂ 'ਚ ਫਿਰਦੇ ਹੋਣਗੇ।
ਹਾਂ, ਪੰਜਾਬ ਦੀ ਦੂਰੀ ਯਾਰ ਸਭ ਤੋਂ ਹੌਟ ਸੀਟ, ਜਿਵੇਂ ਪਚਾਨਵੇਂ ਚ ਇਲੈਕਸ਼ਨ ਹੋਇਆ ਸੀ ਨਾ, ਉਵੇਂ ਇਲੈਕਸ਼ਨ ਹੋਣਾ ਗਿੱਦੜਬਾਹੇ ਤੇ।
ਹਾਂ,
ਅੱਜ ਦੀ ਗੱਲ ਨੋਟ ਕਰ ਲੈ।
ਐ ਨਹੀਂ ਪਤਾ ਸੁਖਬੀਰ ਵੀ ਹੋਵੇ,
ਯਾਰ ਮੈਂ ਤੈਨੂੰ ਜਦੋਂ ਕਹਿ ਦਿੱਤਾ ਵੀ ਜਦੋਂ ਸੈਂਟਰ ਦੇ ਮੰਤਰੀ ਫੇਰ ਹੀ ਆਉਣਗੇ, ਜੇ ਇੱਥੇ ਪੰਜਾਬ ਦੇ ਤਰਨਾਟ ਮੰਤਰੀ ਉੱਠੇ ਆ ਤਾਂ ਪੂਰਾ ਜਮਾਂ ਸਿਰੇ ਲੱਗੂਗੀ।
ਪੂਰਾ ਭੈੜਾ ਕੰਮ ਹੋਊਗਾ।
ਦੁਨੀਆ ਦੇ ਵਰਲਡ ਦੇ ਨਕਸ਼ੇ ਤੇ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਸਕਰੀਨਾਂ 'ਚ ਲਾ ਕੇ ਸੁਣਨਗੇ ਵੀ ਗਿੱਦੜਬਾਹੇ ਦਾ ਕੀ ਰਿਜ਼ਲਟ ਕਹਿੰਦਾ। ਐਡੀ ਤਗੜੀ ਗੱਲ ਬਣਨੀ ਆ। ਹੁਣ ਤੂੰ ਵੇਖ ਲਾ ਆਪ ਹੀ ਹਨਾ, ਪ੍ਰਧਾਨ ਹੀ ਆ ਸਾਰੇ ਪਾਰਟੀਆਂ ਦੇ।
ਹਰੇਕ ਵਾਸਤੇ ਮੁੱਛ ਦਾ ਸਵਾਲ ਹੈ,
ਅਕਾਲੀ ਦਲ ਦੇ ਵੀ ਹੁਣ ਮੁੱਛ ਦਾ ਸਵਾਲ ਹੀ ਬਣ ਗਿਆ, ਕਾਂਗਰਸ ਦੇ ਵੀ, ਆਮ ਆਦਮੀ ਪਾਰਟੀ ਦਾ ਵੀ ਸਭ ਤੋਂ ਮੁਕਾਬਲਾ ਸਖਤ ਹੋ ਗਿਆ।
ਆਮ ਆਦਮੀ ਵਾਸਤੇ ਵੀ।
ਸਖਤ ਆਏ ਹੋ ਗਿਆ ਆਮ ਆਦਮੀ ਦਾ, ਮੰਨ ਕੇ ਚੱਲ ਹੁਣ ਜਿਹੜਾ ਡੈਂ ਸਖਤ ਮੁਕਾਬਲਾ ਡਿੰਪੀ ਦੇ ਉੱਧਰ ਜਾਣ ਨਾਲ ਬਣਿਆ, ਕਿਉਂਕਿ ਡਿੰਪੀ ਦੀ ਆਪਦੀ ਵੋਟ ਵੀ ਆ, ਹੁਣ ਉਹ ਆਪਦੀ ਵੋਟ ਵੀ ਮਗਰ ਜਾਊਗੀ ਆਮ ਆਦਮੀ ਪਾਰਟੀ 'ਚ।
ਹੂੰ
ਹੋ ਸਕਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਧੱਕਾ ਲੱਗ ਜੇ, ਕੋਈ ਉਹਨਾਂ ਦਾ ਵੀ ਉਮੀਦਵਾਰ ਜਿਹੜਾ ਨਾਂ ਤੇ ਆਪਦੀ ਤੇ ਮੋਹਰ ਲਵਾਉਣ ਨੂੰ ਫਿਰਦਾ, ਕੋਈ ਉਹਨਾਂ ਦਾ ਬੰਦਾ ਹੋਰ ਪਾਰਟੀ 'ਚ ਉੱਠ ਜੇ, ਉਹ ਆਪਦੀ ਵੋਟ ਮਗਰ। ਤਾਂ ਕਰਕੇ ਮੈਂ ਤੈਨੂੰ ਉਹੀ ਗੱਲ ਕਹਿਣਾ ਨਾ, ਉੱਧਰੋਂ ਭਾਜਪਾ ਦਾ ਫਾਈਨੈਂਸ ਮਿਨਿਸਟਰ ਇੱਥੇ ਆ ਰਿਹਾ,
ਕੁੰਡੀਆਂ ਦੇ ਸਿੰਗ ਫਸਣਗੇ।
ਤਿੰਨ ਚਾਰ ਵਾਰੀ ਦਾ ਐਮ ਐਲ ਏ ਜਿੱਤਿਆ, ਦੋ ਵਾਰੀ ਦਾ ਫਾਈਨੈਂਸ ਮਿਨਿਸਟਰ, ਸੈਂਟਰ 'ਚ ਪਹੁੰਚ, ਮੋਦੀ ਨਾਲ ਹੱਥ, ਇਉਂ ਚਾਹ ਸਾਂਝੀ ਹੱਥ ਮਿਲਾਉਣਾ, ਐ ਮਿਲਾਉਣਾ, ਤੇ ਫਿਰ ਕੁੰਡੀਆਂ ਦੇ ਫਸਣਗੇ।
ਮਨਪ੍ਰੀਤ ਬਾਦਲ ਐ ਜਮਾਂ ਸਾਨਾਂ ਦੇ ਭੀੜ ਹੈ।
ਤਾਂ ਮੈਂ ਤੈਨੂੰ ਕਹਿਣਾ ਵੀ ਮਨਪ੍ਰੀਤ ਬਾਦਲ ਦੀ ਹਮਾਇਤ ਕਰਨ ਸੈਂਟਰ ਦੇ ਮੰਤਰੀ ਵੀ ਆਉਣਗੇ ਇੱਥੇ। ਹੋ ਸਕਦਾ ਵੀ ਗਲੀਆਂ 'ਚ ਸੈਂਟਰ ਦੇ ਮੰਤਰੀਆਂ ਤੇ ਤੁਰਨਾ ਪੈ ਜੇ ਪਿੰਡਾਂ ਦੀਆਂ ਗਲੀਆਂ 'ਚ ਜਾਂ ਗਿੱਦੜਬਾਹੇ ਸ਼ਹਿਰ ਦੀਆਂ 'ਚ ਵੀ ਵੋਟਾਂ ਮਨਪ੍ਰੀਤ ਨੂੰ ਪਾਇਓ। ਉੱਧਰੋਂ ਆਮ ਆਦਮੀ ਪਾਰਟੀ ਦੇ ਜਿੰਨੇ ਮੁੱਖ ਮੰਤਰੀ ਜਾਂ ਖੇਤੀਬਾੜੀ ਮੰਤਰੀ ਜਾਂ ਬਿਜਲੀ ਮੰਤਰੀ, ਜਿੰਨੇ ਮੰਤਰੀ ਆ, ਜਿੰਨੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ, ਜਿੰਨੀ ਦਿੱਲੀ ਦੀ ਲੀਡਰਸ਼ਿਪ ਆ, ਉਹ ਵੀ ਆ ਕੇ ਇੱਥੇ ਬਹਿ ਜੇ ਵੀ ਵੋਟਾਂ ਡਿੰਪੀ ਨੂੰ ਪਾਇਓ।
ਤਾਂ ਹੀ ਤੁਹਾਡੇ ਕਰਕੇ ਮੈਨੂੰ ਲੱਗਦਾ ਵੀ ਗਿੱਦੜਬਾਹੇ ਦੀਆਂ ਵੋਟਾਂ ਕਰਕੇ ਤੁਹਾਡੇ ਭਲਾਈ ਜਾਣੇ ਮੇਲਾ ਲੱਗਿਆ ਪਿਆ, ਕਲਾਕਾਰ ਫਿਰਦੇ ਆ, ਆ ਗਿੱਦੜਬਾਹੇ ਵੀ ਖਾੜੇ ਖੂੜੇ ਲੱਗੀ ਜਾਂਦੇ, ਇਹੀ ਚੱਕਰ ਹੈ ਨਾ।
ਇਹ ਤਾਂ ਇਹ ਤਾਂ ਨਹੀਂ, ਇਹ ਤਾਂ ਹਜੇ ਟ੍ਰੇਲਰ ਆ, ਜਿਵੇਂ ਉਹ ਆਖਦੇ ਨੇ ਤੇ ਪਿਕਚਰ ਤੋਂ ਅਭੀ ਬਾਕੀ ਹੈ। ਹਜੇ ਤਾਂ ਹਜੇ ਤਾਂ ਇੱਕ ਪਾਰਟੀ ਨਹੀਂ ਖਾੜੇ ਖੂੜੇ ਲਵਾਉਣੇ ਸ਼ੁਰੂ ਕੀਤੇ, ਹੁਣ ਮਗਰ ਦੂਜਿਆਂ ਨੂੰ ਵੀ ਲਵਾਉਣੇ ਪੈਣਗੇ।
ਕਹਿੰਦੇ ਆਰਮੀ, ਉਹੀ ਤਾਂ ਗੱਲ ਆ, ਤੀਆਂ ਲੰਘਣ ਤੋਂ ਬਾਅਦ ਤੁਹਾਡੇ ਪਿੰਡ ਤੀਆਂ ਦਾ ਪ੍ਰੋਗਰਾਮ ਲੱਗਿਆ ਪਿਆ।
ਹੈਂ ਤੂੰ ਇਹ ਗੱਲ ਮੁਕਾ ਵੀ ਗਿੱਦੜਬਾਹੇ ਦੀ ਚਾਂਦੀ ਬਣ ਗਈ।
ਚਾਂਦੀ ਬਣ ਜਾਓ ਨਾ,
ਬਈ ਸਰਕਾਰ ਨੂੰ ਮੌਕੇ ਤੇ ਹੁਣ ਉਧਰੋਂ ਸੈਂਟਰ ਕੰਮ ਕਰੂ,
ਕੰਮ ਵੀ ਵੱਧ ਹੋਣਗੇ।
ਹਾਂ ਉਧਰੋਂ ਪੰਜਾਬ ਸਰਕਾਰ ਕਰੂ, ਉਧਰੋਂ ਸੈਂਟਰ ਕਰੂ, ਜਿੰਨੇ ਗਿੱਦੜਬਾਹੇ ਦੇ ਪਿੰਡਾਂ ਸ਼ਹਿਰਾਂ ਦੇ ਰੁਕੇ ਕੰਮ ਆ ਸਾਰੇ ਸਿਰੇ ਹੋ ਜਾਣਗੇ।
ਹਾਂ, ਹੋਣਗੇ ਵੀ ਬਸ ਇਹ ਸੀਟ ਸਾਡੀ ਰਹਿਣੀ ਚਾਹੀਦੀ ਹੈ।
ਹਾਂ ਯਾਰ ਤੂੰ ਗੱਲ ਮੁਕਾ, ਸਾਡੇ ਨਾ ਇੱਥੇ ਆਹ ਇੱਕ ਮਾਡਲ ਰੋਲ ਖਣੀ ਕੀ ਬਣਾਇਆ ਛੱਪੜ, ਤੇ ਉਹ ਦੋ ਮਹੀਨੇ ਤਿੰਨ ਹੋ ਗਏ ਸੀਗੇ ਜਦੋਂ ਵੋਟਾਂ ਨਹੀਂ ਪਈਆਂ ਐਮਪੀ ਦੀਆਂ, ਉਦੋਂ ਕੋਡ ਲੱਗ ਗਿਆ ਸੀ, ਉਹਦਾ ਕੰਮ ਰੁਕ ਗਿਆ ਸੀ।
ਹੂੰ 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 ਹੂੰ
ਤੇ ਜਦੋਂ ਹੁਣ ਬਈ ਆਹ ਚੱਲਿਆ ਕੰਮ ਵੀ ਤੀਆਂ ਤੇ ਸੀ ਐਮ ਸਾਹਿਬ ਨੇ ਆਉਣਾ, ਰਾਤੇ ਰਾਤ ਹੀ ਉਹਨੂੰ ਕਿਧਰੇ ਤਾਂ ਰੰਗ ਹੋ ਗਿਆ, ਕਿਧਰੇ ਟੇਲਾਂ ਦੀਆਂ ਟਰਾਲੀਆਂ ਆ ਗਈਆਂ, ਲੋਕ ਟੇਲ ਨਹੀਂ ਲੱਗਦੀ, ਚੱਲੀ ਜਾਂਦਾ ਕੰਮ, ਰੋਲ ਮਾਡਲ ਬਣ ਜਾਊਗਾ ਯਾਰ ਸਾਡਾ ਪਿੰਡ।
ਹੂੰ ਅੱਛਾ,
ਹੋਰ ਦੱਸ, ਇਹ ਫਾਇਦੇ, ਇਹ ਕਿਸਮਤ ਜਾਗਦੀ ਹੁੰਦੀ ਕਿਸੇ ਹਲਕੇ ਦੀ ਵੀ ਜਿੱਥੇ ਬਾਈ ਇਲੈਕਸ਼ਨ ਹੋਣਾ, ਤੇ ਜਾਗ ਵੀ ਜਾਗੂਗੀ ਕੀ ਅੱਜ ਆਰ ਨੇਤਾ ਆ ਅਫਸਾਨਾ ਖਾਨ, ਕਨਵਰ ਗਰੇਵਾਲ, ਗਰਲੇਜ ਅਖਤਰ, ਇਹੋ ਜਿਹੇ ਕਲਾਕਾਰ।
ਠੀਕ ਹੈ। ਹੁਣ ਤੁਹਾਡੀ ਜਾਗੂਗੀ ਅਫਸਾਨਾ ਖਾਨ, ਗੁਰਲੇਜ ਅਖਤਰ,
ਜੇ ਊਂ ਤੂੰ ਸਟੇਜ ਸ਼ੋਅ ਵੇਖਣ ਜਾਣਾ ਹੋਵੇ ਗਿਆਰਾਂ ਗਿਆਰਾਂ ਸੌ ਦੋ ਦੋ ਹਜ਼ਾਰ ਟਿਕਟਾਂ ਇੱਥੇ ਫ੍ਰੀ ਚ।
ਤੇ ਹੁਣ ਮੌ ਸਰਕਾਰ ਵੱਲੋਂ
ਹਾਂ ਹਜੇ ਮੈਂ ਤੈਨੂੰ ਆਖੀ ਜਾਂਦਾ ਵੀ ਹਜੇ ਤਾਂ ਕੁਛ ਵੀ ਨਹੀਂ, ਹਜੇ ਇਲੈਕਸ਼ਨ 'ਚ ਤਿੰਨ ਤੋਂ ਚਾਰ ਮਹੀਨੇ ਪਏ ਆ
ਤੇ ਮੱਗ ਜਮੇ ਹੀ ਪਹਿਲਾਂ ਗਿਆ ਕੰਮ
ਬਾਈ, ਮੁਕਾਬਲਾ ਹੀ ਬੜਾ ਸਖਤ ਹੋਣਾ।
ਇੰਨਾ ਪਹਿਲਾਂ ਤਾਂ ਮੇਨ ਵੋਟਾਂ ਦਾ ਨਹੀਂ ਉਲਝਣਾ।
ਜਿਵੇਂ ਉਹ ਟੂਰਨਾਮੈਂਟ ਨਹੀਂ ਹੁੰਦੇ ਹੁੰਦੇ ਮੇਜਰ ਲੀਗਲ ਟੂਰਨਾਮੈਂਟ, ਕਿਹੜੀ major league ਫਾਊਂਡੇਸ਼ਨ ਵੱਜਦੀ ਆ, ਉਹਦੇ 'ਚ ਜਦੋਂ ਜਾਂਦੇ ਆ ਖਿਡਾਰੀ ਸਾਰੇ ਜਮਾਂ ਸਿਰੇ ਦੇ ਚੁਣ ਕੇ ਲੈ ਜਾਂਦੇ ਆ, ਉਹ ਜਮਾਂ ਬਰਛਿਆਂ ਵਰਗੇ ਜਵਾਨ।
ਹੂੰ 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 major league, major league, ਹਾਂ ਹਾਂ ਹੂੰ
ਉਹ ਗੱਲ ਹੋ ਗਈ ਹੁਣ ਸਿਆਸਤ ਦੀ ਮੇਜਰ ਲੀਗ ਇੱਥੇ ਹੋਣ ਜਾ ਰਹੀ ਹੈ ਗਿੱਦੜਬਾਹੇ ਤੇ।
ਸਹੀ ਗੱਲ ਆ ਨਾ, ਸਾਰੇ ਪੰਜਾਬ ਦੇ ਤੇ ਇੱਥੇ ਫਿਰਦੇ ਹੋਣਗੇ।
ਹਾਂ ਮੈਂ ਨਾ ਵੇਖ ਤੂੰ, ਹਲਕਾ ਕਾਂਗਰਸ ਦੇ ਪ੍ਰਧਾਨ ਦਾ ਵੀ ਆ, ਬਾਦਲ ਪਰਿਵਾਰ ਦੇ ਵੀ ਪੈਰ ਇੱਥੋਂ ਹੀ ਲੱਗੇ ਆ, ਡਿੰਪੀ ਢਿੱਲੋਂ ਇਸੇ ਗਿੱਦੜਬਾਹੇ ਹਲਕੇ 'ਚ ਰਹਿੰਦਾ, ਗਿੱਦੜਬਾਹੇ ਸ਼ਹਿਰ 'ਚ ਬਾਰਾਂ ਸਾਲ ਹੋ ਗਏ ਉਹਨੇ ਵਰਕ ਵੀ ਕਰਿਆ ਲੋਕਾਂ ਦਾ, ਦੁੱਖ ਦੇ ਸੁੱਖ ਦੇ ਕੁੱਲ ਦੇ ਗਿਆ।
ਹੂੰ ਲੱਗੇ ਆ। ਹੂੰ ਹਾਂ, ਲੋਕਲ ਬੰਦਾ ਕਰਿਆ।
ਮਨਪ੍ਰੀਤ ਬਾਦਲ ਵੀ ਇੱਥੋਂ ਦਾ ਚਾਰ ਵਾਰੀ ਜੇਤੂ ਆ।
ਬਸ ਸੌ ਦੋ ਸੌ ਵੋਟਾਂ ਦਾ ਹੀ ਹੋਊ ਇੱਥੇ ਮਾਰਜਨ ਪੂਰਾ।
ਹਾਂ ਤਿਲਕਣਬਾਜੀ ਆ ਬਈ, ਜਿਵੇਂ ਉਹ ਰੈਸਲਿੰਗ ਵਾਲੇ ਨਹੀਂ ਲੜੀ ਦੋ ਜਾਂਦੇ ਹੁੰਦੇ ਆ ਤੇ ਪਾਸੇ ਹੋ ਕੇ ਮੁੱਕਾ ਮਾਰ ਕੇ ਹੋਰ ਲੱਤ ਜੀ ਚੱਕ ਦਿੰਦਾ ਤੇ ਕੋ ਕਹਿੰਦਾ ਆਇਆ ਪਤਾ ਨਹੀਂ ਕਿਹਦਾ ਮੌਕੇ ਤੇ ਤਾੜੀ ਵੱਜਣੀ ਆ।
ਇੱਥੇ ਤਾਂ ਲੱਡੂ ਵੰਡੇ ਰਹਿ ਸਕਦੇ ਇੱਥੇ ਕਿਸੇ ਦੇ,
ਆ ਲੱਡੂ ਦੀਆਂ ਤਾਂ ਬਈ ਸਾਂਗਾਂ ਸਾਰੀਆਂ ਪਾਲਟੀਆਂ ਕਰਕੇ ਰੱਖਣ, ਪਤਾ ਨਹੀਂ ਕਿਹਦਾ ਬਹੁਤ ਪੈ ਜੇ।
ਪਤਾ ਨਹੀਂ, ਕਿਉਂਕਿ ਜਮਾ ਮਾਰਜਨ ਇੱਥੇ ਮੈਨੂੰ ਲੱਗਦਾ ਵੀ ਸੈਂਕੜੇ ਵੋਟਾਂ ਤੇ ਹੋਣਾ ਇੱਥੇ
ਹਾਂ ਥੋੜਾ ਹੀ ਰਹੂਗਾ ਬਈ, ਹਾਂ ਬੜਾ ਸਖਤ ਮੁਕਾਬਲਾ ਹੋਣਾ।
ਪੂਰਾ ਹੋਊਗਾ। ਬਾਕੀ
ਹਾਂ ਤੈਨੂੰ ਮੈਂ ਦੱਸ, ਜਦੋਂ ਬਈ ਮੈਂ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਤੈਨੂੰ ਮੈਂ ਪੰਜਾਬੀ 'ਚ ਹੀ ਸਮਝਾਤਾ ਬਈ ਸੈਂਟਰ ਦੇ ਮੰਤਰੀ ਵੀ ਇੱਥੇ ਵੋਟਾਂ ਮੰਗਣ ਆਉਣਗੇ, ਤੇ ਹੁਣ ਵੇਖ ਲੈ ਫਿਰ ਸੈਂਟਰ ਦੇ ਮੰਤਰੀ ਮਨਪ੍ਰੀਤ ਮਗਰ ਆਉਣਗੇ ਤੇ ਪੰਜਾਬ ਗੌਰਮੈਂਟ ਡਿੰਪੀ ਢਿੱਲੋਂ ਮਗਰ ਆਊ।
ਆਉਣਗੇ ਤੇ ਪੰਜਾਬ ਵਾਲੇ
ਤੇ ਹੋ ਸਕਦਾ ਜਿਹੜਿਆਂ ਦੇ ਆਪਾਂ ਪਿਛਲੀਆਂ ਵੀਡੀਓ 'ਚ ਉਮੀਦਵਾਰਾਂ ਦੇ ਨਾਂ ਲਏ ਸੀਗੇ, ਹੋ ਸਕਦਾ ਉਹ ਕਿਸੇ ਪਾਸੇ ਨਾਰਾਜ਼ ਵੀ ਹੋ ਸਕਦੇ ਸਰਕਾਰ ਤੋਂ, ਤੇ ਜਾਂ ਉਹਨਾਂ ਨੂੰ ਕਿਸੇ ਚੰਗੇ ਅਹੁਦਿਆਂ ਨਾਲ ਨਵਾਜਿਆ ਜਾਊ।
ਬਿਲਕੁਲ ਕੁਝ ਵੀ ਹੋ ਸਕਦਾ, ਪੜਾਕੇ ਉਹ ਵੀ ਇੱਧਰ ਉੱਧਰ ਕੋਈ ਪਤਾ ਹੀ ਨਹੀਂ ਕੌਣ ਕਿੱਧਰ,
ਬਈ ਇੱਧਰ ਉੱਧਰ ਵੀ ਹੋ ਸਕਦਾ ਤੇ ਚੰਗੇ ਅਹੁਦਿਆਂ ਨਾਲ ਵੀ ਨਵਾਜਿਆ ਜਾ ਸਕਦਾ, ਕਿਉਂਕਿ ਸਾਰੀ ਸਿਆਸਤ ਦੀ ਤੰਦ ਨਹੀਂ ਤਾਣੀ ਉਲਝ ਗਈ ਤੇ ਕੋਈ ਸਿਆਸੀ ਧਮਾਕਾ ਆਉਣ ਵਾਲੇ ਚਾਰ ਕੁ ਦਿਨਾਂ 'ਚ ਹੋਰ ਵੀ ਹੋ ਸਕਦਾ, ਬਹੁਤ ਕੁਝ ਹੋਣਾ।
ਕੁਝ ਵੀ ਹੋ ਸਕਦਾ। ਹੂੰ ਹੋ ਸਕਦਾ ਹਨਾ। ਚਲ ਵੇਟ ਕਰ
ਹਜੇ ਤਾਂ ਮੈਂ ਤੈਨੂੰ ਐਵੇਂ ਆਖੀ ਤਾਂ ਜਾਂਦਾ ਵੀ ਹਜੇ ਤਾਂ ਟ੍ਰੇਲਰ ਆ, ਪਿਕਚਰ ਅਭੀ ਬਾਕੀ ਆ।
ਬਹੁਤ ਕੁਝ ਹੋਣਾ, ਸਹੀ ਗੱਲ ਹੈ।
ਹਜੇ ਇਹ ਤਾਂ ਚਾਰ ਆਪਾਂ ਪਾਰਟੀਆਂ ਦੇ ਮੇਨ ਮੇਨ ਨਾਂ ਲਏ ਤੇ ਹਜੇ ਜਿਹੜੀ ਸਿੱਖਾਂ ਦੀ ਪਾਰਟੀ ਆ ਹਜੇ ਉਹਨਾਂ ਨੇ ਵੀ ਉਮੀਦਵਾਰ ਦੇਣਾ। ਫਿਰ ਇੱਕ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਵਾਂ ਬਣਿਆ ਜਿਹਦੇ ਚੋਂ ਫਖਰਸਰ ਵਾਲੇ ਚਰਨਜੀਤ ਵਰਗੇ, ਚੰਦੂ ਮਾਜਰੇ ਵਰਗੇ, ਉਹਨਾਂ ਨੇ ਵੀ ਉਮੀਦਵਾਰ ਦੇਣਾ।
ਹੂੰ
ਹਜੇ ਉਮੀਦਵਾਰ ਹੋਰ ਬਹੁਤ, ਹਜੇ ਕਿਸਾਨਾਂ ਨੇ ਉਮੀਦਵਾਰ ਦੇਣਾ ਇੱਥੇ।
ਹੂੰ
ਤਾਂ ਕਰਕੇ ਇੱਥੇ ਚਾਰ ਨਹੀਂ ਘੱਟੋ ਘੱਟ ਸੱਤ ਤੋਂ ਅੱਠ ਪਾਰਟੀਆਂ ਸਾਰੀਆਂ ਮੈਂ ਨਾ ਉਮੀਦਵਾਰ ਉਤਰਨਗੇ।
ਘਮਸਾਨ ਹੀ ਪਊਗਾ ਪੂਰਾ। ਹੂੰ
ਪਿੰਡਾਂ 'ਚ ਵੀ ਮੁਕਾਬਲਾ ਪੂਰਾ ਟਫ ਹੋ ਜਾਊਗਾ।
ਸਹੀ ਗੱਲ ਆ।
ਹੋ ਸਕਦਾ ਵੀ ਅਕਾਲੀ ਦਲ ਦੇ ਜਿਹੜੇ ਸਰਪੰਚ ਆ ਉਹਨਾਂ ਨੂੰ ਆਮ ਆਦਮੀ ਦੇ ਦਫ਼ਤਰਾਂ 'ਚ ਬਹਿਣਾ ਪਵੇ, ਕਿਉਂਕਿ ਅਕਾਲੀ ਦਲ ਦਾ ਬਹੁਤ ਵੱਡਾ ਚਿਹਰਾ, ਐਡਾ ਵੱਡਾ ਲੀਡਰ ਛੱਡ ਕੇ ਅਕਾਲੀ ਦਲ ਨੂੰ ਆਮ ਆਦਮੀ 'ਚ ਉੱਠ ਗਿਆ।
ਉਧਰ ਬਹੁਤ ਕੁਝ ਹੋਣਾ,
ਬਾਹਲਾ ਕੁਛ ਹੋਣਾ ਬਾਈ ਯਾਰ, ਗੱਲ ਸਮਝੋ ਬਾਹਰ ਆ।
ਸਹੀ ਗੱਲ ਹੈ। ਤਾਂ ਉਹ ਤਾਣੀ ਉਲਝਦੀ ਆ ਤੇ ਜੇ ਹੋਰ ਉਲਝੂਗੀ ਹਨਾ ਤੇ
ਹਾਂ ਹਾਂ ਤੇ ਦੱਸ ਤੈਨੂੰ ਦੇਵਾਂਗੇ, ਸ੍ਰਿਸ਼ਟੀ ਦੱਸੂਗੀ ਅਗਲੀ ਵੀਡੀਓ 'ਚ ਨਹੀਂ, ਜਦੋਂ ਇਲੈਕਸ਼ਨਾਂ ਤੋਂ ਪੰਦਰਾਂ ਜਾਂ ਚੌਦਾਂ ਦਿਨ ਰਹਿ ਗਏ ਸ੍ਰਿਸ਼ਟੀ ਉਦੋਂ ਬੋਲੂ, ਉਦੋਂ ਬੋਲੂਗੀ।
ਫਿਰ ਅਗਲੀ ਵੀਡੀਓ 'ਚ ਹਾਂ ਉਹ ਉਦੋਂ ਬੋਲੂਗੀ। ਚੱਲ ਉਦੋਂ ਫੇਰ ਪਾਵਾਂਗੇ ਬਾਈ। ਧੰਨਵਾਦ।
ਉਦੋਂ ਉਦੋਂ ਪਹਿਲਾਂ ਵੀਡੀਓ ਤਾਂ ਪਾਉਂਦੇ ਰਵਾਂਗੇ, ਪਰ ਸ੍ਰਿਸ਼ਟੀ ਵਾਲੀ ਵੀਡੀਓ ਐਤਕੀ ਪੰਦਰਾਂ ਦਿਨ ਪਹਿਲਾਂ ਹੀ ਪਾਵਾਂ, ਕਿਉਂਕਿ ਅੱਗੇ ਆਪਾਂ ਦੋ ਤਿੰਨ ਮਹੀਨੇ ਪਹਿਲਾਂ ਦੱਸਤਾ ਸੀ, ਉਹਦੇ 'ਚ ਇੱਕ ਉਮੀਦਵਾਰ ਉਦੋਂ ਬਾਅਦ ਉਤਰਿਆ ਸੀ ਫਰੀਦਕੋਟ ਤੇ।
ਹਾਂ, ਪਹਿਲਾਂ ਪਾਊਗੀ,
ਉਹ ਕਈ ਭਰਾਵਾਂ ਨੇ ਨਾ ਕਮੈਂਟ ਕਰੇ ਕਿ ਤੂੰ ਤਾਂ ਕਰਮਜੀਤ ਅਨਮੋਲ ਨੂੰ ਆਂਹਦਾ ਸੀ, ਜਿਹੜੇ ਟਾਈਮ ਆਪਾਂ ਆਖਿਆ ਸੀ ਨਾ ਉਸ ਟਾਈਮ ਸਰਬਜੀਤ ਖਾਲਸਾ ਉੱਠੇ ਹੀ ਨਹੀਂ ਸੀ।
ਉਹਨੇ ਬਦਲ ਉਸ ਟਾਈਮ ਉਹ ਹਵਾ ਸੀ, ਮੈਦਾਨ 'ਚ ਹੀ ਨਹੀਂ ਸੀ।
ਉਦੋਂ ਬਾਅਦ ਇਸ ਕਰਕੇ ਉਮੀਦਵਾਰ ਦਾ ਪਤਾ ਆਪਾਂ ਨੂੰ ਬਾਜੀ ਕਿਹਨੇ ਮਾਰਨੀ ਹੈ, ਪਰ ਦੱਸਦਾ ਨਹੀਂ।
ਹੂੰ
ਜੇ ਅੱਜ ਦੱਸਤਾ ਕਿਉਂਕਿ ਹਜੇ ਉਮੀਦਵਾਰ ਹੋਰ ਆਉਣੇ ਆ ਮੈਦਾਨ 'ਚ।
ਹਜੇ ਸਾਰਿਆਂ ਨੂੰ ਆ ਜਾਣ ਦੇ।
ਹਾਂ, ਫਿਰ ਚੌਦਾਂ ਦਿਨ ਪਹਿਲਾਂ ਕਹਿ ਦਿਆਂਗੇ ਵੀ ਸ੍ਰਿਸ਼ਟੀ ਕਹਿੰਦੀ ਆ।
ਹਾਂ, ਹਜੇ ਤਾਂ ਨਹੀਂ ਪਤਾ ਕਿਹਦੇ ਫਾਰਮ ਭਰੇ ਜਾਣੇ, ਕਿਹਦੇ।
ਨਹੀਂ ਦੱਸਾਂਗੇ ਯਾਰ, ਜਵਾਨੋਂ ਨਹੀਂ ਭੱਜਦੇ। ਆਪਾਂ ਲੋਕਾਂ ਨਾਲ ਵਾਅਦਾ ਕਰਿਆ, ਜੇ ਝੂਠੇ ਪੈ ਗਏ ਤਾਂ ਆਪਾਂ ਆਪਣੇ ਆਪ ਨੂੰ ਬੰਦੇ ਹੀ ਨਹੀਂ ਕਹਾਉਂਦੇ। ਆਪਾਂ ਆਖਾਂਗੇ ਯਾਰ ਅੱਜ ਤੋਂ ਬੋਲਣਾ ਹੀ ਛੱਡਿਆ ਆਪਾਂ ਲੀਡਰੀ ਬਾਰੇ। ਤੇ ਜੇ ਸੱਚੇ ਪੈ ਗਏ ਫਿਰ ਮੰਨੇਗਾ ਬਾਬਿਆਂ ਨੂੰ?
ਮੰਨਾਂਗੇ ਬਾਬਿਆਂ ਨੂੰ।
ਬਸ ਫਿਰ।